ਸਤਿਗੁਰੂ ਮਹਾਰਾਜ ਉੱਥੇ ਪਹੁੰਚ ਗਏ, ਸਿਆਲਕੋਟ ਦੇ ਨੇੜੇ ਇਹ ਸ਼ਹਿਰ ਦੱਸੀਦਾ, ਉੱਥੇ ਪਹੁੰਚੇ ਹਨ।
ਇਕ ਦਿਜਬਰ ਅਸਵਾਰਨ ਮਿਲਿਓ।
ਉੱਥੇ ਇੱਕ ਪੰਡਤ ਮਿਲਿਆ, ਭਈ ਬ੍ਰਾਹਮਣ ਮਿਲ ਪਿਆ ਸਤਿਗੁਰੂ ਮਹਾਰਾਜ ਜੀ ਨੂੰ। ਅੱਗਿਓਂ
ਤਿਨ ਪੂਜਨ ਕੋ ਆਵਤ ਚਲਿਓ।
ਸਿੱਖ ਵੀ ਉਹਦੇ ਨੇੜੇ ਪਹੁੰਚ ਗਏ ਤੇ ਸਤਿਗੁਰੂ ਮਹਾਰਾਜ ਉਸ ਬ੍ਰਾਹਮਣ ਦੇ ਨੇੜੇ ਪਹੁੰਚੇ ਹਨ।
ਤਿਸ ਕੋ ਸਿੱਖ ਨੇ ਕਹਿ ਸਮਝਾਇਓ।
ਸਿੱਖ ਨੂੰ ਉਹਨੇ ਪੁੱਛਿਆ ਬ੍ਰਾਹਮਣ ਨੇ ਕਿ ਕੌਣ ਨੇ, ਕਿਉਂਕਿ ਬ੍ਰਾਹਮਣ ਭਈ ਪੜ੍ਹਿਆ ਲਿਖਿਆ ਵਿਦਵਾਨ ਸੀ, ਐਵੇਂ ਆਪਣੇ ਵਾਂਗੂ ਨੂੰ ਕਿ ਜਿਹਨੂੰ ਮਰਜ਼ੀ ਮੱਥਾ ਟੇਕਤਾ। ਉਹ ਕਹਿੰਦਾ ਇਹ ਕੌਣ ਚੱਲ ਰਹੇ ਹਨ ਤੁਹਾਡੇ ਨਾਲ?
ਇਹ ਸਤਿਗੁਰ ਇਤ ਦਿਸ ਕੋ ਆਇਓ।
ਸਿੱਖ ਕਹਿਣ ਲੱਗੇ ਸਾਡੇ ਸਤਿਗੁਰੂ ਛੇਵੇਂ ਨਾਨਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਸ਼ਮੀਰ ਵੱਲ ਨੂੰ ਜਾ ਰਹੇ ਨੇ,
ਪਹੁੰਚੇਂਗੇ ਆਗੇ ਕਸ਼ਮੀਰ।
ਇਹ ਤੇ ਅੱਗੇ ਕਸ਼ਮੀਰ ਤੱਕ ਜਿਹੜਾ ਸਫ਼ਰ ਇਦਾਂ ਹੀ ਚੱਲੇਗਾ।
ਹਰ ਗੋਬਿੰਦ ਬੀਰ ਬੜ ਧੀਰ।
ਇਹ ਧੀਰਜ ਦੀ ਮੂਰਤ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਹਨ।
ਖੜੋ ਰਹਿਓ ਹੇਰਨ ਹਿਤ ਸੋ।
ਉਹ ਬ੍ਰਾਹਮਣ ਪਈ ਉੱਥੇ ਖੜਿਆ ਰਿਹਾ, ਆਪਣੇ ਘੋੜੇ ਤੇ ਚੜਿਆ ਹੋਇਆ।
ਦੇਖ ਲਿਓ ਗੁਰ ਭਾਖਤ ਜੋ।
ਕਹਿਣ ਲੱਗਾ ਜੋ ਗੁਰੂ ਨਾਨਕ ਸਾਹਿਬ ਦੇ ਘਰ ਦੇ ਬਾਰੇ ਸੁਣਿਆ, ਆਪਾਂ ਵੇਖ ਵੀ ਲਈਏ ਕੁਝ ਚਿਰ ਖਲੋ ਕੇ ਇੱਥੇ।
ਇਤਨੇ ਮਹਿ ਸਤਿਗੁਰ ਚਲ ਗਏ।
ਇੰਨੇ ਨੂੰ ਸਤਿਗੁਰੂ ਮਹਾਰਾਜ ਵੀ ਇਸ ਪੰਡਤ ਦੇ ਨੇੜੇ ਪਹੁੰਚ ਗਏ।
ਦਿਸ ਦਿਸ ਸੋ ਬਚ ਬੋਲਤ ਭਏ।
ਪੰਡਤ ਵੱਲ ਵੇਖ ਕੇ ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਬਚਨ ਕੀਤਾ ਉਸ ਨਾਲ।
ਕਿਸ ਥਲ ਬਸਹਿ ਨੀਰ ਕਹੋ ਕਹਾਂ।
ਸਤਿਗੁਰੂ ਮਹਾਰਾਜ ਕਹਿੰਦੇ ਪੰਡਤ ਜੀ, ਪਾਤਸ਼ਾਹ ਨੇ ਸਤਿਕਾਰ ਕੀਤਾ ਹੈ। ਪੰਡਤ ਜੀ, ਬ੍ਰਾਹਮਣ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਜੇ, ਦੱਸੋ ਖਾਂ ਨੇੜੇ ਪਾਣੀ ਕਿੱਥੇ ਕੁ ਹੈ?
ਉਤਰੇ ਕਰਹਿ ਸੋ ਚੇਤੋ ਤਹਾਂ।
ਉੱਥੇ ਉਤਾਰਾ ਕਰੀਏ ਜਿੱਥੇ ਜਲ ਹੈ, ਤੇ ਜਲ ਵੇਖ ਕੇ ਹੱਥ ਪੈਰ ਸੁੱਚੇ ਕਰਕੇ ਸੁਚੇਤ ਹੋਈਏ।
ਹੋਏ ਤੜਾਗ ਬਿਨ ਮਲ ਕੇ ਜਲ ਕੋ।
ਉਹ ਤਲਾਬ ਦੱਸੋ ਜਿਹਦੇ ਵਿੱਚ ਮੈਲ ਨਾ ਹੋਵੇ, ਮੈਲ ਰਹਿਤ ਜਲ ਹੋਵੇ, ਉੱਥੇ ਜਾਣਾ ਚਾਹੁੰਦੇ ਹਾਂ।
ਬੈਠੇ ਤਹਾਂ ਬਤਾਵੋ ਥਲ ਕੋ।
ਤੁਸੀਂ ਸਾਨੂੰ ਦੱਸੋ ਉਹ ਥਾਂ ਕਿੱਥੇ, ਅਸੀਂ ਉੱਥੇ ਜਾ ਕੇ ਉਤਾਰਾ ਕਰਨਾ ਸੈਨਾ ਸਮੇਤ।
ਸੁਨ ਦਿਜ ਕਹਿਤ ਭਇਓ ਕਰ ਬੰਦਨ।
ਇਹ ਗੱਲ ਸੁਣ ਕੇ ਜਿਹੜਾ ਬ੍ਰਾਹਮਣ ਸੀ ਉਹ ਇਸ ਤਰ੍ਹਾਂ ਕਹਿਣ ਲੱਗਾ ਸਤਿਗੁਰੂ ਜੀ ਨੂੰ,
ਆਪ ਜਗਤ ਗੁਰ ਦੋਸ ਨਿਕੰਦਨ।
ਕਹਿੰਦਾ ਸਤਿਗੁਰੂ ਮਹਾਰਾਜ ਤੁਸੀਂ ਤੇ ਜਗਤ ਦੇ ਦੋਸ਼ਾਂ ਨੂੰ ਨਾਸ ਕਰਦੇ ਹੋ, ਜਗਤ ਦੇ ਮੁਖੀ ਹੋ ਆਪ।
ਛਪੀ ਵਸਤ ਕਿਤ ਕਿਛੂ ਨ ਪਾਵੈ।
ਸਤਿਗੁਰੂ ਮਹਾਰਾਜ ਤੁਹਾਡੇ ਤੋਂ ਕਿਹੜੀ ਵਸਤੂ ਛਿਪੀ ਹੈ? ਹੁਣ ਪ੍ਰੀਖਿਆ ਲੈਣਾ ਚਾਹੁੰਦਾ ਹੈ। ਉਹ ਕਹਿੰਦਾ ਤੁਹਾਡੇ ਤੋਂ ਕਿਹੜੀ ਵਸਤੂ ਛਿਪੀ ਹੈ? ਤੁਸੀਂ ਗੁਰੂ ਨਾਨਕ ਦੇ ਘਰ ਦੇ ਮਾਲਕ ਹੋ।
ਮਨ ਕਰ ਪੀਸੋ ਲਖੀ ਨ ਜਾਵੈ।
ਤੁਸੀਂ ਮਨ ਕਰਕੇ ਜਿੱਥੇ ਮਰਜ਼ੀ ਲੱਭ ਲਓ, ਤੁਹਾਨੂੰ ਕੋਈ ਚੀਜ਼ਾਂ ਦੂਰ ਨਹੀਂ ਹਨ।
ਤਿਨਹਿ ਬਤਾਵੋ ਆਪ ਸੋ ਜਾਤਾ।
ਸਤਿਗੁਰੂ ਮਹਾਰਾਜ ਆਪ ਹੀ ਸਾਰਾ ਕੁਝ ਜਾਣੀ ਜਾਣੋ, ਤੁਹਾਨੂੰ ਦੱਸਣ ਦੀ ਲੋੜ ਕੀ ਹੈ?
ਤੀਨ ਲੋਕ ਥਲ ਕੇ ਸਭ ਗਿਆਤਾ।
ਤੁਸੀਂ ਤੇ ਤਿੰਨਾਂ ਲੋਕਾਂ ਦਾ ਗਿਆਨ ਰੱਖਦੇ ਹੁਣ ਉਹ ਪ੍ਰੀਖਿਆ ਲੈਣਾ ਚਾਹੁੰਦਾ ਕਿ ਪਾਣੀ ਕਿਉਂ ਪੁੱਛਦੇ ਨੇ? ਜਿੰਨੇ ਗਹਿਰ ਗੰਭੀਰ ਨੇ, ਇੰਨੇ ਸਰਵ ਸ਼ਕਤੀਵਾਨ ਗੁਰੂ ਨਾਨਕ ਪਾਤਸ਼ਾਹ ਸੁਣੀਦੇ ਨੇ, ਜਿਨ੍ਹਾਂ ਨੇ ਪਈ ਉਹਨੇ ਬਲੀ ਕੰਧਾਰੀ ਨੇ ਪਾਣੀ ਨਹੀਂ ਦਿੱਤਾ ਤੇ ਉੱਤੋਂ ਪੱਥਰ ਸੁੱਟਿਆ ਤੇ ਪੱਥਰ ਵੀ ਪੰਜੇ ਨਾਲ ਰੋਕਤਾ। ਉਹ ਵੱਖਰੀ ਗੱਲ, ਸਿੱਖ ਆਪਣੇ ਵਿਸ਼ਵਾਸ ਨਹੀਂ ਕਰਦੇ ਗੁਰਮੁਖੋ। ਸੋ ਇਹ ਪੰਡਤ ਉਸ ਗੱਲ ਨੂੰ ਲੈ ਕੇ ਬਹਿ ਗਿਆ, ਕਹਿੰਦਾ ਤਿੰਨਾਂ ਲੋਕਾਂ ਦਾ ਗਿਆਨ ਰੱਖਣ ਵਾਲੇ ਪਾਣੀ ਕਿਉਂ ਨਹੀਂ ਜਾਣਦੇ ਤੁਸੀਂ?
ਨਹਿ ਜਾਣਤ ਜਿਮ ਬੂਝਹੁ ਮੋਹੀ।
ਸੋ ਕਹਿਣ ਲੱਗੇ ਅਣਜਾਣ ਨਾ ਬਣੋ ਤੁਸੀਂ, ਅਣਜਾਣ ਬਣ ਕੇ ਮੈਨੂੰ ਪੁੱਛਦੇ ਹੋ।
ਜਾਤੇ ਅਚਰਜ ਉਰ ਮਹਿ ਹੋਹੀ।
ਇਸ ਕਰਕੇ ਸਤਿਗੁਰੂ ਮਹਾਰਾਜ ਮੈਂ ਬੜਾ ਹੈਰਾਨ ਆ ਕਿ ਤੁਸੀਂ ਇਹ ਪਾਣੀ ਮੈਨੂੰ ਪੁੱਛਿਆ ਕਿਉਂ ਹੈ?
ਕਰਤ ਸਕਤ ਤੇਜ ਬਿਪਰੀਤ।
ਤੁਸੀਂ ਤੇ ਸ਼ਕਤੀਆਂ ਦੇ ਉਲਟ ਚੱਲ ਰਹੇ ਹੋ, ਸ਼ਕਤੀ ਨਾਲ ਚੀਜ਼ ਲੱਭ ਲਈਦੀ ਹੈ, ਤੁਸੀਂ ਸ਼ਕਤੀਆਂ ਨੂੰ ਥੱਲੇ ਰੱਖਿਆ ਹੋਇਆ, ਵਰਤਦੇ ਨਹੀਂ, ਉਲਟ ਚੱਲਦੇ ਹੋ।
ਇਹ ਨਾ ਸੁਹਾਏ ਲੋਕ ਮਹਿ ਰੀਤ।
ਇਹ ਲੋਕਾਂ ਦੇ ਵਿੱਚ ਗੱਲ ਚੰਗੀ ਨਹੀਂ ਲੱਗਦੀ ਕਿ ਸਾਰੀ ਜਾਣਕਾਰੀ ਹੋਵੇ ਤੇ ਆਪਾਂ ਕਿਸੇ ਨੂੰ ਪੁੱਛਦੇ ਫਿਰੀਏ।
ਜਹ ਜਲ ਜਾਏ ਤਹਾਂ ਚਲ ਜਾਵਹੁ।
ਪੰਡਤ ਜੀ ਕਹਿਣ ਲੱਗੇ ਹੰਕਾਰ ਦੇ ਵਿੱਚ ਕਿ ਗੁਰੂ ਸਾਹਿਬ ਜੀ ਲੱਭ ਲਓ ਪਾਣੀ ਤੇ ਜਿੱਥੇ ਪਾਣੀ ਹੈ ਉੱਥੇ ਚਲੇ ਜਾਓ।
ਜਿਹ ਨਹਿ ਨਿਜ ਹਿਤ ਨਇਓ ਬਨਾਵਹੁ।
ਤੇ ਜੇ ਤੁਹਾਨੂੰ ਮਨ ਵਿੱਚ ਲੱਗਦਾ ਕਿ ਨੇੜੇ ਕਿਤੇ ਜਲ ਹੈ ਨਹੀਂ ਤੇ ਨਵਾਂ ਪੁੱਟ ਲਓ, ਤੁਹਾਨੂੰ ਕਿਹੜੀ ਕੋਈ ਘਾਟ ਹੈ, ਸ਼ਕਤੀਆਂ ਇੰਨੀਆਂ ਨੇ, ਘਰ ਗੁਰੂ ਨਾਨਕ ਸਾਹਿਬ ਦਾ ਭਰਿਆ, ਜੇ ਜਲ ਦਾ ਸੋਮਾ ਕੋਈ ਹੈ ਨਹੀਂ ਤੇ ਨਵਾਂ ਬਣਾ ਲਓ। ਜਿਵੇਂ ਗੁਰਮੁਖੋ ਛੇਵੇਂ ਪਾਤਸ਼ਾਹ ਜੀ ਦਾ ਖੂਹ, ਇੱਥੇ ਛੇਵੀਂ ਪਾਤਸ਼ਾਹੀ ਸਾਹਿਬ ਹੈ, ਇੱਥੇ ਵੀ ਸੰਗਤ ਨੇ ਬੇਨਤੀ ਕੀਤੀ ਕਿ ਪਾਣੀ ਦੇ ਸੋਮੇ ਘੱਟ ਨੇ, ਪਾਤਸ਼ਾਹ ਨੇ ਖੂਹ ਬਣਾ ਦਿੱਤਾ। ਇਹ ਵੀ ਰੀਤ ਚੱਲਦੀ ਸੁਣੀਦੀ ਹੈ ਕਿ ਇਹ ਖੂਹ ਵੀ ਰਾਤੋਂ ਰਾਤ ਬਣਿਆ। ਆਖੋ ਸਤਿਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਕਹਿੰਦੇ ਸ਼ਹੀਦੀ ਫੌਜਾਂ ਲਾ ਕੇ ਰਾਤੋਂ ਜੋ ਮਰਜ਼ੀ ਕਰਦੇ ਹੋ ਤੁਸੀਂ। ਪਰ ਉਸ ਪੰਡਤ ਨੇ ਕਿਹਾ ਤੇ ਹੁੱਜਤ ਦੇ ਰੂਪ ਵਿੱਚ ਕਹਿਣ ਲੱਗਾ ਜੇ ਪਾਣੀ ਨਹੀਂ ਲੱਭਦਾ ਸੋਮਾ ਤੇ ਨਵਾਂ ਬਣਾ ਲਓ ਤੁਸੀਂ।
ਤੁਮ ਸਰਬਗ ਕਰਹੁ ਜਸ ਅਹੇ।
ਤੁਸੀਂ ਸਰਬੱਗ ਸਰਬ ਪ੍ਰਕਾਰ ਨਾਲ ਜਾਣਕਾਰ ਹੋ, ਜਸ ਵਡਿਆਈ ਤੁਹਾਡੀ ਸੁਣੀ ਦੀ ਜਗਤ ਵਿੱਚ।
ਉਤਰਹੁ ਜਲ ਨਿਰਮਲ ਜਿਤ ਲਾਹੇ।
ਉੱਥੇ ਜਾ ਕੇ ਉਤਰੋ ਜਿੱਥੇ ਤੁਹਾਨੂੰ ਲੱਗਦਾ ਕਿ ਪਾਣੀ ਹੈ।
ਇਮ ਸੁਨ ਕਰ ਸ੍ਰੀ ਹਰਿ ਗੋਬਿੰਦ।
ਇਸ ਤਰ੍ਹਾਂ ਕਹਿ ਕਰਕੇ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ
ਰੋਕਿਓ ਨਿਜ ਤੁਰੰਗ ਕੁਲ ਚੰਦ।
ਜਿਹੜੇ ਕੁੱਲ ਦੇ ਸੋਢੀ ਸਰਮੌਰ ਨੇ, ਸਤਿਗੁਰੂ ਮਹਾਰਾਜ ਨੇ ਆਪਣਾ ਘੋੜਾ ਥੋੜਾ ਜਿਹਾ ਚਲਾ ਕੇ ਨਾ ਉੱਥੇ ਹੀ ਰੋਕ ਦਿੱਤਾ ਜੀ।
ਉਤਰ ਪਰੇ ਸੋਈ ਥਲ ਦੇਖ।
ਪਾਤਸ਼ਾਹ ਉੱਥੇ ਹੀ ਉਤਰ ਪਏ ਕਿ ਲੈ ਹੁਣ ਤੂੰ ਜਲ ਦਾ ਸੋਮਾ ਕਹਿੰਦਾ, ਤੈਨੂੰ ਪਾਣੀ ਲੱਭ ਦਿੰਨੇ ਹੁਣੇ ਹੀ।
ਠਹਿਰੀ ਸੈਣਾ ਸਾਥ ਅਸੇਖ।
ਸਾਰੀ ਸੈਨਾ ਜਿਹੜੀ ਸਤਿਗੁਰੂ ਮਹਾਰਾਜ ਦੇ ਨਾਲ ਹੀ, ਉਹ ਜਿੱਧਰ ਨੂੰ ਸਤਿਗੁਰੂ ਮਹਾਰਾਜ ਜਾ ਰਹੇ ਥੋੜੀ ਜਿਹੀ ਸੈਨਾ ਨਾਲ ਚੱਲ ਪਈ।
ਆਏ ਦਾਸ ਕੀਨਸ ਅਰਦਾਸ।
ਸੋ ਸਾਰਿਆਂ ਸਿੱਖਾਂ ਨੇ ਅਰਦਾਸ ਬੇਨਤੀ ਕੀਤੀ ਉੱਥੇ।
ਇਸ ਥਲ ਦਿਖਤ ਨਹੀਂ ਜਲ ਪਾਸ।
ਪਾਤਸ਼ਾਹ ਨੂੰ ਬੇਨਤੀ ਕੀਤੀ, ਹੋ ਸਕਦਾ ਕੁਝ ਸਿੱਖ ਇੱਧਰ ਉੱਧਰ ਲੱਭਣ ਵੀ ਗਏ, ਉਹ ਵੀ ਆ ਕੇ ਕਹਿੰਦੇ ਸਤਿਗੁਰੂ ਮਹਾਰਾਜ ਪਾਣੀ ਨਹੀਂ ਨੇੜੇ ਕਿਤੇ ਵੀ।
ਆਗੇ ਜਿਮ ਰਾਵਰ ਕੀ ਮਰਜੀ।
ਹੁਣ ਸਤਿਗੁਰੂ ਮਹਾਰਾਜ ਜਿਵੇਂ ਪੰਡਤ ਨੇ ਆਖਿਆ, ਤੁਸੀਂ ਜੋ ਕਰਨਾ ਹੁਣ ਤੁਹਾਡੀ ਮਰਜ਼ੀ ਹੈ।
ਜੇਕਰ ਦੂਰ ਤਾਂ ਆਨਹਿ ਗੁਰ ਜੀ।
ਕਿ ਸਤਿਗੁਰੂ ਮਹਾਰਾਜ ਜੇ ਹੋਰ ਚਲਾਉਣਾ ਹੈ ਤੇ ਆਪਾਂ ਹੋਰ ਅੱਗੇ ਹੋ ਕੇ ਵੇਖ ਲੈਂਦੇ, ਦੂਰ ਥੋੜਾ ਜਿਹਾ ਚਲੇ ਜਾਂਦੇ ਜਲ ਲੱਭਣ ਵਾਸਤੇ।
ਕਰ ਸਤਿਗੁਰ ਕੈ ਬਰਸਾ ਹੁਤੋ।
ਸਤਿਗੁਰੂ ਮਹਾਰਾਜ ਨੇ ਹੱਥ ਨਾਲ ਖੜਨ ਦਾ ਇਸ਼ਾਰਾ ਕੀਤਾ ਉਹਨਾਂ ਨੂੰ, ਤੇ ਪਾਤਸ਼ਾਹ ਜੀ ਨੇ ਜਿਵੇਂ ਆ ਸ਼ਸਤਰ ਪਿਆ ਆਪਣੇ ਕੋਲ, ਵੱਡਾ ਸਾਰਾ ਬਰਛਾ ਸੀ ਗੁਰੂ ਸਾਹਿਬ ਜੀ ਦੇ ਹੱਥ ਵਿੱਚ, ਬੜਾ ਡਾਢਾ ਤਿੱਖਾ ਫੌਲਾਦ ਦਾ ਬਣਿਆ ਹੋਇਆ ਬਰਛਾ।
ਕਰ ਦੀਰਘ ਸੋ ਅਵਨੀ ਹਥੋ।
ਸੋ ਸਤਿਗੁਰੂ ਮਹਾਰਾਜ ਜੀ ਨੇ ਉਹ ਜਿਹੜਾ ਬਰਛਾ ਸੀ ਨਾ, ਆਪਣੇ ਹੱਥ ਦੇ ਵਿੱਚੋਂ ਬੜੀ ਜ਼ੋਰ ਦੇ ਨਾਲ ਜਿਹੜਾ ਜ਼ਮੀਨ, ਕਿਉਂਕਿ ਪਥਰੀਲੀ ਜ਼ਮੀਨ ਹੈ, ਕੋਈ ਮਾਰਨ ਦੀ ਬਰਛਾ ਉੱਥੇ ਸੋਚ ਵੀ ਨਹੀਂ ਸਕਦਾ ਕਿ ਉਸ ਪਹਾੜੀ ਰਾਹ ਤੇ ਉੱਥੇ ਸਤਿਗੁਰੂ ਮਹਾਰਾਜ ਨੇ ਬੜੇ ਜ਼ੋਰ ਦੇ ਨਾਲ ਵਾਰ ਕੀਤਾ ਜ਼ਮੀਨ ਦੇ ਉੱਤੇ।
ਤਸਿਓ ਕਿਤਕ ਪੁਨ ਐਚ ਨਿਕਾਸਿਓ।
ਬਹੁਤ ਜ਼ਿਆਦਾ ਬਰਛਾ ਪਈ ਥੱਲੇ ਧੱਸ ਗਿਆ। ਮੈਂ ਕੱਲ੍ਹ ਵੀ ਬੇਨਤੀ ਕੀਤੀ ਕਿ ਜਦੋਂ ਗੁਰੂ ਸਾਹਿਬ ਸ਼ਸਤਰ ਚਲਾਉਂਦੇ, ਉਹ ਆਪਾਂ ਨੂੰ ਤੇ ਲੱਗਦਾ ਕਿ ਅੱਗੇ ਫਾਲ ਜਿਹੜੀ ਹੈ ਬਰਛੇ ਦੀ ਫੁੱਟਕਦੀ ਹੈ, ਪਰ ਉਹ ਬਹੁਤ ਲੰਮੀ ਹੋ ਜਾਂਦੀ ਪਈ, ਜਿੱਥੇ ਜਾਂਦੀ ਹੈ ਉੱਥੇ ਪਹੁੰਚ ਜਾਂਦੀ ਜਿੱਥੋਂ ਤੱਕ ਉਹਨੇ ਜਾਣਾ ਹੁੰਦਾ। ਸੋ ਬੜੇ ਖਿੱਚ ਕੇ ਬਰਛਾ ਮਾਰਿਆ, ਜੇ ਮਾਰ ਕੇ ਛੱਡ ਦਿੰਦੇ ਤੇ ਕੋਈ ਉਹਨੂੰ ਪੁੱਟ ਵੀ ਨਹੀਂ ਸੀ ਸਕਦਾ। ਆਖੋ ਸਤਿਨਾਮ ਸ੍ਰੀ। ਜੇ ਮਾਰ ਕੇ ਛੱਡ ਦਿੰਦੇ ਪੁੱਟਿਆ ਨਹੀਂ ਸੀ ਜਾਣਾ। ਉਹਨੂੰ ਬੜੇ ਜ਼ੋਰ ਨਾਲ ਜ਼ਮੀਨ ਵਿੱਚ ਮਾਰਿਆ, ਉਹ ਧੱਸ ਗਿਆ ਬਰਛਾ ਬਹੁਤ ਜ਼ਿਆਦਾ, ਤੇ ਬੜੇ ਬਲ ਦੇ ਨਾਲ ਉਹਨੂੰ ਸਤਿਗੁਰੂ ਮਹਾਰਾਜ ਨੇ ਆਪ ਹੀ ਖਿੱਚਿਆ ਜੀ।
ਫੂਟੀ ਬੰਬ ਜਲ ਤਬਹਿ ਪਰਕਾਸਿਓ।
ਤੇ ਜਦੋਂ ਉਹ ਖਿੱਚਿਆ ਬੜੇ ਬਲ ਦੇ ਨਾਲ, ਹੁਣ ਬਲ ਛੇਵੇਂ ਪਾਤਸ਼ਾਹ ਦਾ ਹੈ, ਛੇਵੇਂ ਪਾਤਸ਼ਾਹ ਜੀ ਨੇ ਬਲ ਨਾਲ ਹੀ ਬਰਛਾ ਮਾਰਿਆ ਤੇ ਬਲ ਨਾਲ ਹੀ ਬੜੇ ਜ਼ੋਰ ਨਾਲ ਖਿੱਚ ਦਿੱਤਾ। ਉਹ ਬੜੀ ਬੰਬ ਵਾਂਗੂ ਜਲ ਉੱਥੋਂ ਫਟ ਕੇ ਚੱਲ ਪਿਆ।
ਸਤਿਗੁਰ ਭਨਿਓ ਖਨੋ ਕਛ ਟੋਵਾ।
ਸੋ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੇ ਥੋੜਾ ਜਿਹਾ ਟੋਆ ਬਣਾ ਲਓ ਇਹਦੇ ਨੇੜੇ ਨੇੜੇ,
ਜਿਸ ਤੇ ਜਲ ਕਸ ਰਹੇ ਖਲੋਵਾ।
ਜਿਸ ਕਰਕੇ ਇੱਥੇ ਜਲ ਖਲੋ ਜਾਵੇ, ਟਿਕ ਜਾਵੇ ਜੀ।
ਸੁਣਤ ਹੁਕਮ ਤਹਿ ਲਿਓ ਬਨਾਏ।
ਸੋ ਹੁਕਮ ਸੁਣਦਿਆਂ ਹੀ ਗੁਰੂ ਕੇ ਸਿੱਖ ਬੜੇ ਖੁਸ਼ ਹੋਏ ਤੇ ਉਹ ਟੋਆ ਬਣਾਉਣ ਲੱਗ ਪਏ ਨੇੜੇ ਨੇੜੇ।
ਜਿਤਕ ਚਹਿਤ ਸੋ ਲੀਨ ਟਿਕਾਏ।
ਸੋ ਕਹਿਣ ਲੱਗੇ ਜਿੱਤ ਕਚੈਤ ਸੋ ਜਿੰਨਾ ਕੁ ਜਲ ਚਾਹੀਦਾ ਸੀ ਓਨਾ ਕੁ ਟਿਕਾ ਲਿਆ, ਬਾਕੀ ਵਗਣ ਲੱਗ ਪਿਆ ਇੱਧਰ ਉੱਧਰ ਨੂੰ, ਜਲ ਜਿਹੜਾ ਬਹੁਤ ਖਿੱਲਰ ਗਿਆ ਤੇ ਜਿੰਨਾ ਕੁ ਚਾਹੀਦਾ ਸੀ ਓਨਾ ਕੁ ਟੋਆ ਪੁੱਟ ਲਿਆ ਸਿੱਖਾਂ ਨੇ।
ਛੁਟਿਓ ਪ੍ਰਵਾਹ ਨੀਕ ਨ ਘਨੋ।
ਸੋ ਕਹਿਣ ਲੱਗੇ ਜੇ ਸਤਿਗੁਰੂ ਮਹਾਰਾਜ ਜੀ ਨੇ ਇੰਨਾ ਟੋਆ ਸੀ ਜਿੰਨਾ ਕੁ ਟਿਕਾਉਣਾ ਸੀ ਓਨਾ ਕੁ ਜਲ ਟਿਕਾ ਲਿਆ ਤੇ ਬਾਕੀ ਜਲ ਜਿਹੜਾ ਸੀ ਉਹ ਵਰਤਣ ਲੱਗ ਪਏ ਸਿੱਖ।
ਚਲਤ ਸੋ ਚਰੰ ਕਾਲ ਕੋ ਨ ਮਨੋ। ਚਲਤ ਸੋ ਚਰੰ ਕਾਲ ਕੋ ਮਨੋ।
ਸੋ ਸਤਿਗੁਰੂ ਮਹਾਰਾਜ ਜੀ ਮਾਨੋ ਉੱਥੋਂ ਜਲ ਜਿਹੜਾ ਸੀ ਚੱਲਣ ਲੱਗ ਪਿਆ, ਐਵੇਂ ਜਿਵੇਂ ਬੜੇ ਚਿਰਾਂ ਦਾ ਚੱਲਦਾ ਹੋਵੇ, ਕੋ ਅੱਜ ਨਹੀਂ ਨਿਕਲਿਆ, ਕਿਉਂਕਿ ਜਿਹੜਾ ਅੱਜ ਨਿਕਲਦਾ ਜਲ ਉਹ ਪਹਿਲਾਂ ਬੋਰ ਦੇ ਵਿੱਚ ਵੀ ਪਈ ਜਲ ਪਾਉਣਾ ਪੈਂਦਾ। ਸੋ ਇਹ ਇੰਨੇ ਜ਼ੋਰ ਨਾਲ ਜਲ ਨਿਕਲਿਆ ਜਿਵੇਂ ਬੜੇ ਮੁੱਦਤਾਂ ਦਾ, ਬੜੇ ਯੁੱਗਾਂ ਦਾ ਚੱਲਦਾ ਹੋਵੇ ਪਾਣੀ ਇੱਥੇ।
ਪੁਨ ਸਤਿਗੁਰ ਫਰਸ ਬਨਾਇਓ।
ਤੇ ਸਤਿਗੁਰੂ ਮਹਾਰਾਜ ਜੀ ਦੇ ਉਤਾਰੇ ਵਾਸਤੇ ਜਿਵੇਂ ਨਿਹੰਗ ਸਿੰਘ ਫੌਜਾਂ ਚੱਲਦੀਆਂ ਨੇ, ਨਾਲ ਹੀ ਸਾਰਾ ਕੁਝ ਹੁੰਦਾ, ਬੱਗੀਆਂ ਵਿੱਚ ਬਿਸਤਰੇ ਸਾਰਾ ਕੁਝ ਪਿਆ ਹੁੰਦਾ। ਸੋ ਸਿੱਖਾਂ ਨੇ ਉਸੇ ਵਕਤ ਸਤਿਗੁਰੂ ਮਹਾਰਾਜ ਵਾਸਤੇ ਸੋਹਣਾ ਸੋਹਣਾ ਫਰਸ਼ ਤਿਆਰ ਕੀਤਾ।
ਗਿਲਮ ਗਲੀਚਾ ਰੁਚਿਰ ਡਸਾਇਓ।
ਗਲੀਚੇ ਆਦਿਕ ਰੁਚੀ ਅਨੁਸਾਰ ਜਿਹੜੇ ਵਿਛਾਉਣੇ ਕੀਤੇ ਹਨ।
ਮਾਦਕ ਦਾਸ ਆਨ ਕਰ ਦੀਨਸ।
ਸੋ ਕਹਿਣ ਲੱਗੇ ਮਾਦਕ ਮਾਦਕ ਦਾਨ। ਸੋ ਉੱਥੇ ਸਤਿਗੁਰੂ ਮਹਾਰਾਜ ਜੀ ਨੂੰ ਬੇਅੰਤ ਚੀਜ਼ਾਂ ਵਰਤੋਂ ਛਕਾਉਣੀਆਂ ਕੀਤੀਆਂ ਹਨ।
ਸੋਚਾਚਾਰ ਸਤਿਗੁਰੂ ਕੀਨਸ।
ਸੋ ਸਤਿਗੁਰੂ ਮਹਾਰਾਜ ਜੀ ਨੇ ਹੱਥ ਸਾਫ਼ ਕਰਕੇ ਆਪਣੇ ਆਪ ਨੂੰ ਸੋਧ ਕਰਕੇ ਉੱਥੇ ਬੈਠੇ।
ਦੇਖ ਬਿਪਰ ਬਿਸਮਿਓ ਡਰ ਪਾਇਓ।
ਸੋ ਕਹਿਣ ਲੱਗੇ ਦੇਖ ਵਿਪਰ, ਇਹ ਜਿਹੜਾ ਬ੍ਰਾਹਮਣ ਵੇਂਹਦਾ ਸੀ ਸਾਰਾ ਕੁਝ, ਤੇ ਏਦਾਂ ਜ਼ਮੀਨ ਚੋਂ ਪਾਣੀ ਤਾਂ ਨਹੀਂ ਨਿਕਲਿਆ ਕਦੇ ਸੁਣਿਆ, ਜਿੰਨਾ ਸਮਾਂ ਕੋਈ ਖੂਹ ਨਾ ਪੁੱਟੇ, ਜਿੰਨਾ ਸਮਾਂ ਕੋਈ ਥੱਲੇ ਕੋਈ ਚੀਜ਼ ਵਹਾਵੇ ਨਾ, ਉਹਦੇ ਮਨ ਵਿੱਚ ਡਰ ਭਰ ਗਿਆ ਉਸੇ ਵਕਤ।
ਪਗ ਪੰਕਜ ਕਰ ਸੀਸ ਨਿਵਾਇਓ।
ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਸੀਸ ਨਵਾਇਆ ਇਸ ਤਰ੍ਹਾਂ ਆਣ ਕੇ।
ਮਹਾਰਾਜ ਮੈਂ ਕਹਿਓ ਕਠੋਰ ਕਠੋਰ।
ਸਤਿਗੁਰੂ ਮਹਾਰਾਜ ਮੈਂ ਬੜੇ ਕਠੋਰ ਬਚਨ ਬੋਲ ਚੁੱਕਾ ਤੁਹਾਨੂੰ,
ਜਾਤ ਗਰਭ ਅਪਰਿਓ ਚਿਤ ਮੋਰਾ।
ਕਿਉਂਕਿ ਮੇਰੇ ਮਨ ਵਿੱਚ ਜਾਤ ਦਾ ਗਰਭ ਸੀ। ਗੁਰਮੁਖੋ ਬ੍ਰਾਹਮਣ ਇੱਕ ਨੰਬਰ ਤੇ ਆਪਣੇ ਆਪ ਨੂੰ ਰੱਖਦਾ ਜੇ, ਦੂਜਿਆਂ ਨੂੰ ਰੱਖਦਾ ਦੂਜੇ ਤੀਜੇ ਚੌਥੇ ਤੇ, ਤੇ ਜਿੰਨੇ ਇਹ ਜਾਤਾਂ ਬਣਾਈਆਂ ਉਹਨੇ ਆਪਣੇ ਆਪ ਨੂੰ ਪਹਿਲੇ ਨੰਬਰ ਤੇ ਹੀ ਰੱਖਣਾ। ਤੇ ਜੇ ਇਹ ਸਿੱਖ ਦਾ ਕੰਮ ਹੁੰਦਾ ਕਿਸੇ ਦਾ, ਤਾਂ ਉਹਨੇ ਆਪਣੇ ਆਪ ਨੂੰ ਚੌਥੇ ਤੇ ਰੱਖਣਾ ਸੀ, ਚਲੋ ਮੈਨੂੰ ਬਾਅਦ ਚ ਦੇ ਦਿਓ। ਆਪਾਂ ਲੰਗਰ ਛਕਾਉਂਦੇ ਹਾਂ, ਆਪ ਛਕਦੇ ਬਾਅਦ ਚ, ਉਹ ਲੰਗਰ ਤਿਆਰ ਕਰਦੇ, ਆਪ ਛਕਦੇ ਪਹਿਲਾਂ। ਤੁਸੀਂ ਲੰਗਰ ਤਿਆਰ ਕਰੋ ਤਾਂ ਵੀ ਤੁਸੀਂ ਬ੍ਰਾਹਮਣ ਨੂੰ ਪਹਿਲਾਂ। ਜਦੋਂ ਦਰਬਾਰ ਸਾਹਿਬ ਦੀ ਉਸਾਰੀ ਹੋਈ, ਲੰਗਰ ਤਿਆਰ ਹੋਇਆ, ਤੇ ਪਹਿਲੀ ਪੰਗਤ ਇਹਨਾਂ ਨੇ ਲਾਈ। ਪਰ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ, ਹਮਾਰਾ ਪ੍ਰੋਹਤ ਭਾਈ ਬੰਨੋ। ਪਾਤਸ਼ਾਹ ਕਹਿੰਦੇ ਨੇ ਤੁਸੀਂ ਪਿੱਛੇ ਹੋ ਜਾਓ, ਗੁਰੂ ਸਾਨੂੰ ਅੱਗੇ ਕਰਦਾ, ਅਸੀਂ ਪਿੱਛੇ ਹੋ ਹੋ ਕੇ ਬਹਿੰਦੇ ਹਾਂ ਡੇਰਿਆਂ 'ਚ ਜਾ ਕੇ। ਉਹ ਕਹਿੰਦੇ ਉਹ ਚਲੇ ਜਾਓ ਪਿੱਛੇ, ਗੁਰੂ ਸਾਨੂੰ ਅੱਗੇ ਕਰਦਾ ਤੇ ਅਸੀਂ ਪਿੱਛੇ ਹੁੰਦੇ ਹਾਂ। ਸੋ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗਾ ਇਹ ਪੰਡਤ ਕਿ ਪਾਤਸ਼ਾਹ ਮੈਨੂੰ ਤੇ ਜਾਤ ਦਾ ਹੰਕਾਰ ਹੈ, ਤਾਂ ਮੈਂ ਬਚਨ ਉਲਟ ਕਹਿ ਦਿੱਤੇ ਤੁਹਾਨੂੰ।
ਮਹਿਮਾ ਜਾਨ ਬੂਝ ਸਭ ਰਾਵਰ।
ਸੋ ਸਤਿਗੁਰੂ ਮਹਾਰਾਜ ਤੁਹਾਡੀ ਮਹਿਮਾ ਮੈਂ ਜਾਣਦਾ ਤੇ ਜਾਣ ਬੁੱਝ ਕੇ ਮੇਰੇ ਕੋਲੋਂ ਗਲਤੀ ਹੋ ਗਈ, ਅਵਗਿਆ ਹੋ ਗਈ ਜੀ।
ਬਿਨੈ ਜੁਗਤ ਮੈਂ ਭਨਿਓ ਨ ਬਾਵਰ।
ਮੈਂ ਆਪ ਜੀ ਨੂੰ ਬੇਨਤੀ ਵਾਲੇ ਬਚਨ ਨਹੀਂ ਕਹੇ, ਮੈਂ ਮੂਰਖ ਨੇ ਬੇਨਤੀ ਤੋਂ ਉਲਟ ਬਚਨ ਕੀਤੇ ਹਨ।
ਸਤਿਗੁਰ ਸੁਨ ਕਰ ਧੀਰਜ ਦੀਨਾ।
ਹੁਣ ਸਤਿਗੁਰੂ ਮਹਾਰਾਜ ਵੀ ਜਾਣੀ ਜਾਣਨ ਨੇ ਸੁਣ ਕੇ ਗੁਰੂ ਸਾਹਿਬ ਜੀ ਇਸ ਤਰ੍ਹਾਂ ਇਹਨੂੰ ਧੀਰਜ ਦੇਣ ਲੱਗੇ।
ਜਥਾ ਜੋਗ ਤੈ ਭਾਖਨ ਕੀਨਾ।
ਪਾਤਸ਼ਾਹ ਕਹਿੰਦੇ ਜੋ ਭਾਈ ਤੈਨੂੰ ਜੋਗ ਲੱਗਾ ਤੂੰ ਉਹ ਹੀ ਆਖਿਆ ਸਾਨੂੰ।
ਕਛੁ ਕਰੂਰਤਾ ਦੋਸ ਜੈ ਪਾਇਓ।
ਜੇ ਥੋੜਾ ਜਿਹਾ ਬਚਨ ਬੋਲਣ ਦੇ ਵਿੱਚ ਕਿਤੇ ਗਲਤੀ ਹੋ ਜਾਵੇ, ਕਰੂਰਤਾ ਆ ਜਾਵੇ,
ਮਿਟਿਓ ਸੋ ਪਾਸੇ ਬਹੁ ਪਛਤਾਇਓ।
ਤੇ ਜਦੋਂ ਕਿਸੇ ਨੂੰ ਪਛਤਾਵਾ ਹੋ ਜਾਵੇ ਨਾ, ਉਹ ਗਲਤੀ ਉਹਦੀ ਮਿਟ ਜਾਂਦੀ, ਰਹਿੰਦੀ ਨਹੀਂ ਹੈ।
ਅਲਪ ਪਾਪ ਜੇ ਬਚਨ ਕਹਿ ਮੈਂ।
ਜੇ ਬਚਨ ਕਹਿਣ ਕਹਿਣ ਦੇ ਵਿੱਚ ਤੂੰ ਥੋੜਾ ਜਿਹਾ ਪਾਪ ਕਮਾ ਲਿਆ ਹੈ,
ਨਾ ਸਟਹਿ ਕਰੇ ਬੈਸੂਰ ਨ ਮਨ ਮੈਂ।
ਸੋ ਕਹਿਣ ਲੱਗੇ ਉਹ ਜਿਹੜਾ ਥੋੜਾ ਜਿਹਾ ਪਾਪ ਹੈ ਨਾ, ਉਹ ਤੇਰਾ ਮਿਟ ਗਿਆ ਹੈ। ਇਸ ਤਰ੍ਹਾਂ ਜਦੋਂ ਤੂੰ ਆਪਣੇ ਆਪ ਵਿੱਚ ਪਛਤਾਵਾ ਕੀਤਾ ਹੈ।
ਏਤਕ ਸਿਰ ਸਤਿਗੁਰ ਤਹਿ ਥਿਰੇ।
ਕੁਝ ਸਮਾਂ ਸਤਿਗੁਰੂ ਮਹਾਰਾਜ ਉੱਥੇ ਬੈਠੇ ਰਹੇ।
ਸੋਚਾ ਚਾਰ ਚਮੂ ਪੁਨ ਕਰੇ।
ਭਈ ਸਾਰੀ ਸੈਨਾ ਜਿੰਨੇ ਕੁ ਸੇਵਕ ਨਾਲ ਗਏ, ਸਾਰਿਆਂ ਨੇ ਜਲ ਵਰਤਿਆ ਉੱਥੋਂ, ਪਰ ਜਲ ਮੁੱਕਿਆ ਨਹੀਂ।
ਨਿਕਸਿਓ ਜਲ ਸੋਈ ਸਭ ਲੀਨ।
ਉਹ ਜਲ ਉਦਾਂ ਹੀ ਤੁਰਿਆ ਆਉਂਦਾ ਰਿਹਾ ਤੇ ਸਾਰਿਆਂ ਨੇ ਉਹ ਜਲ ਵਰਤਿਆ ਹੈ।
ਕਿਰਿਆ ਸਨਾਨ ਆਦਿ ਤਹਿ ਕੀਨ।
ਤੇ ਸਾਰਿਆਂ ਸੂਰਮਿਆਂ ਨੇ ਭਈ ਇਸ਼ਨਾਨ ਵੀ ਕੀਤਾ ਤੇ ਕਿਰਿਆ ਵੀ ਸੁਧੀ ਹੈ।
ਬਿਸਮੇ ਹੇਰ ਮੁਕੰਦ ਪਰਤਾਪੋ।
ਸੋ ਮੁਕਤੀ ਦੇ ਦਾਤੇ ਦਾ ਪ੍ਰਤਾਪ ਜਿਹੜਾ ਸੀ ਸਾਰਿਆਂ ਨੇ ਸਾਹਮਣੇ ਹੋ ਕੇ ਵੇਖਿਆ।
ਪਰਮੇਸ਼ਰ ਬਪ ਪੁਨ ਨਾ ਪਾਪੋ।
ਸਾਰਿਆਂ ਨੇ ਵੇਖ ਲਿਆ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਪਰਮੇਸ਼ਰ ਨੇ, ਉਹ ਪਰਮੇਸ਼ਰ ਜਿਨ੍ਹਾਂ ਨੂੰ ਪੁੰਨ ਤੇ ਪਾਪ ਨਾਂ ਦੀ ਕੋਈ ਚੀਜ਼ ਉਹਨਾਂ ਦੇ ਨੇੜੇ ਵੀ ਨਹੀਂ ਆਉਂਦੀ।
ਸਰਦਾ ਧਰਹਿ ਕਰੇ ਸਭ ਸੇਵਾ।
ਸਾਰੇ ਭਈ ਸ਼ਰਧਾ ਧਰ ਕੇ ਆਪਣੇ ਗੁਰੂ ਦੀ ਸੇਵਾ ਕਰਿਆ ਕਰੀਏ।
ਪ੍ਰੇਮ ਸਹਿਤ ਦਰਸਿ ਗੁਰਦੇਵਾ।
ਸੋ ਸਾਰੇ ਪ੍ਰੇਮ ਸਹਿਤ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲੱਗੇ।
ਕਰਿਓ ਕੂਚ ਸਤਿਗੁਰ ਆਰੂਢੇ।
ਸਤਿਗੁਰੂ ਮਹਾਰਾਜ ਘੋੜੇ ਤੇ ਸਵਾਰ ਹੋਏ ਤੇ ਉੱਥੋਂ ਚੱਲ ਪਏ।
ਗਮਨੇ ਪੰਥ ਚਲਤ ਜਿਨ ਗੂਢੇ।
ਸਤਿਗੁਰੂ ਮਹਾਰਾਜ ਹੁਣ ਮਾਤਾ ਭਾਗ ਭਰੀ ਨੂੰ ਦਰਸ਼ਨ ਦੇਣੇ ਨੇ, ਜਿਨ੍ਹਾਂ ਦਾ ਚਰਿੱਤਰ ਬੜਾ ਉੱਚਾ ਹੈ, ਤੇ ਸਤਿਗੁਰੂ ਮਹਾਰਾਜ ਚੱਲ ਪਏ ਕਾਹਲੀ ਨਾਲ।
ਤਹ ਜਲ ਅਬ ਲੋ ਨਿਕਸਤ ਰਹੇ।
ਕਵੀ ਜੀ ਕਹਿੰਦੇ ਗੁਰੂ ਸਾਹਿਬ ਜੀ ਤੇ ਕਦੋਂ ਦੇ ਉੱਥੋਂ ਹੋ ਕੇ ਆਏ, ਪਰ ਜਲ ਗੁਰਮੁਖੋ ਅੱਜ ਵੀ ਨਿਕਲਦਾ ਜੇ ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਸਿਆਲਕੋਟ ਦੇ ਨੇੜੇ ਉਹ ਸ਼ਹਿਰ ਜੇ, ਉਸ ਗੁਰੂ ਘਰ ਦਾ ਨਾਮ ਹੈ ਗੁਰੂਸਰ ਸਾਹਿਬ। ਤੇ ਗੁਰੂਸਰ ਸਾਹਿਬ ਅੱਜ ਵੀ ਜਲ ਜਿਹੜਾ ਹੈ ਉਹ ਸੋਮਾ ਉੱਦਾਂ ਹੀ ਨਿਕਲਦਾ ਹੈ। ਤੇ ਅਨੰਦਪੁਰ ਸਾਹਿਬ ਆਪਾਂ ਜਾਂਦੇ ਹਾਂ, ਉੱਥੇ ਵੀ ਸਥਾਨ ਨੇ ਜਿੱਥੇ ਸਤਿਗੁਰੂ ਮਹਾਰਾਜ ਨੇ ਬਰਸ਼ਾ ਮਾਰਿਆ, ਘੋੜੇ ਦਾ ਪੌੜ ਲੱਗਾ, ਉੱਥੋਂ ਵੀ ਜਲ ਨਿਕਲੀ ਜਾਂਦਾ। ਜਿੱਥੇ ਜਿੱਥੇ ਸਤਿਗੁਰੂ ਮਹਾਰਾਜ ਜੀ ਨੇ ਜਲ ਦੇ ਸੋਮੇ ਪ੍ਰਗਟ ਕੀਤੇ, ਜਲ ਕਿਤਿਓਂ ਬੰਦ ਨਹੀਂ ਹੋਇਆ। ਇਹ ਰਿੱਧੀਆਂ ਸਿੱਧੀਆਂ, ਇਹ ਬਰਕਤਾਂ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੇ ਚਲਾ ਦਿੱਤੀਆਂ, ਉਹ ਗੁਰਮੁਖ ਉੱਦਾਂ ਹੀ ਚੱਲਦੀਆਂ ਨੇ। ਕਵੀ ਜੀ ਕਹਿੰਦੇ ਮੈਂ ਜਿੱਥੇ ਆਪ ਦਰਸ਼ਨ ਕੀਤੇ ਨੇ, ਉਹ ਜਿਹੜਾ ਜਲ ਹੈ ਉਹ ਚੱਲਦਾ ਰਿਹਾ ਹੁਣ ਤੱਕ।
ਹਮਨੇ ਸੁਣਿਓ ਗੁਰੂ ਸਿੱਖ ਕਹੇ।
ਫਿਰ ਆਪ ਹੀ ਨਹੀਂ, ਜਿਹੜੇ ਹੁਣ ਵੀ ਸਿੱਖ ਸੰਗਤਾਂ ਉਧਰ ਨੂੰ ਜਾਂਦੀਆਂ ਨੇ, ਉਹ ਹੀ ਪਈ ਆਣ ਕੇ ਦੱਸਦੀਆਂ ਨੇ। ਕਵੀ ਜੀ ਕਹਿੰਦੇ ਮੈਂ ਬੜਿਆਂ ਤੋਂ ਬਾਅਦ 'ਚ ਵੀ ਸੁਣਿਆ, ਜਿਹੜੇ ਸਿੱਖ ਉੱਥੇ ਦਰਸ਼ਨ ਕਰਨ ਗਏ, ਜਿਵੇਂ ਕੱਲ੍ਹ ਇੱਕ ਵੀਰ ਜੀ ਦੱਸਦੇ ਸਨ, ਫੌਜੀ ਸਾਹਿਬ ਇੱਥੇ ਆਉਂਦੇ ਨੇ ਕਥਾ ਸੁਣਨ, ਉਹ ਕਹਿੰਦੇ ਉਧਰ ਬੜੇ ਸਥਾਨ ਨੇ। ਇੱਦਾਂ ਆਪਾਂ ਸੁਣ ਕੇ ਵੀ ਕਈ ਵਾਰੀ ਜਾਣਕਾਰੀ ਲੈ ਲੈਂਦੇ। ਕਵੀ ਜੀ ਕਹਿੰਦੇ ਬਾਅਦ ਵਿੱਚ ਬੜਿਆਂ ਨੇ ਜਿਹੜੇ ਦਰਸ਼ਨ ਕਰਨ ਜਾਂਦੇ ਸੀ, ਉਹਨਾਂ ਦੱਸਿਆ ਕਿ ਗੁਰਦੁਆਰਾ ਗੁਰੂਸਰ ਸਾਹਿਬ ਬਹੁਤ ਜ਼ਿਆਦਾ ਜਲ ਹੁਣ ਵੀ ਉਵੇਂ ਪ੍ਰਗਟ ਹੁੰਦਾ ਸੁਣੀਦਾ ਹੈ।